ਹਾਂ ਜੀ ਦੇਖੋ ਐਸ ਐਚਓ ਸਿਟੀ ਪਟਿਆਲਾ ਇੰਸਪੈਕਟਰ ਹਰਪ੍ਰੀਤ ਜੀ ਨੂੰ ਇੱਕ ਖੂਫੀਆ ਇਨਫੋਰਮੇਸ਼ਨ ਮਿਲੀ ਸੀ ਹਾਂਜੀ ਕਿ ਪਿਛਲੇ ਦਿਨਾਂ 'ਚ ਜਿਹੜੀ ਤਿੰਨ ਵਾਰਦਾਤਾਂ ਹੋਈਆਂ ਪਹਿਲੀ ਜਿਹੜੀ ਖੇਮਕਰਨ ਪੈਟਰੋਲ ਪੰਪ ਦੇ ਬਾਹਰ ਫਾਇਰਿੰਗ ਕਰਕੇ ਗਈ ਹੈ ਦੂਸਰੀ ਜਿਹੜੀ ਐਡਵੋਕੇਟ ਦੇ ਘਰ ਦੇ ਬਾਹਰ ਫਾਇਰਿੰਗ ਕਰਕੇ ਗਈ ਹੈ ਤੇ ਤੀਸਰੀ ਜਿਹੜੀ ਦੋ ਤਿੰਨ ਦਿਨ ਪਹਿਲੇ ਸੇਨ ਕਬੀਰ ਕਨਵਰਟ ਸਕੂਲ ਦੇ ਬਾਹਰ ਫਾਇਰਿੰਗ ਕਰਕੇ ਗਈ ਹੈ ਇਹ ਤਿੰਨਾਂ ਦਾ ਦੋਸ਼ੀ ਜੋ ਕਿ ਇੱਕ ਵਾਂਟਡ ਵਾਂਟਡ ਸੀ ਸਾਨੂੰ ਐਂਡ ਜਿਹੜਾ ਪ੍ਰਭ ਦਾਸੂਵਾਲ ਦਾ ਦੇ ਨਾਲ ਕੰਮ ਕਰਦਾ ਉਹਦੀ ਮਦਦ ਕਰਦਾ ਹੈ ਉਹ ਸਰਾਲੀ ਮੰਡਾ ਤੋਂ ਪੱਟੀ ਵੱਲੋਂ ਆ ਰਿਹਾ ਹੈ ਇਨਸਪੈਕਟਰ ਸਾਹਿਬ ਜੀ ਨੂੰ ਇਨਫੋਰਮੇਸ਼ਨ ਸੀ ਕਿ ਜੇ ਆਪ ਕੋ ਕਿਉ ਆ ਰਿਹਾ ਹੈ ਤੇ ਜੇ ਆਪ ਆ ਇੱਕ ਪ੍ਰੋਪਰ ਨਾਕਾ ਬੰਦੀ ਤੇ ਕਰਾਗੇ ਤੇ ਉਹ ਜਰੂਰ ਆਪਾ ਫੜ ਪਾਵਗੇ ਇਸੀ ਇਨਫੋਰਮੇਸ਼ਨ ਦੇ ਆਧਾਰ ਤੇ ਐਸ ਐਚਓ ਸਾਹਿਬ ਜੀ ਨੇ ਨਾਕੇ ਸਾਰੇ ਅਲਰਟ ਕਰਵਾਏ ਜਦੋਂ ਜਦੋਂ ਹਰਿੰਦਰ ਜੋ ਕਿ ਦੋਸ਼ੀ ਹੈ ਇਸ ਇਹ ਸਾਰੇ ਮੁਕਦਮਿਆਂ ਦਾ ਸਰਾਲੀ ਮੰਡਾ ਮੰਡਾ ਵੱਲੋਂ ਆ ਰਿਹਾ ਸੀ ਤੇ ਉਹਨੇ ਜੋ ਦੇਖਿਆ ਕਿ ਅੱਗੇ ਪੁਲਿਸ ਪਾਰਟੀ ਹੈ ਤੇ ਉਹਨੇ ਤਾਬੜ ਤੋੜ ਫਾਇਰਿੰਗ ਕਰਨੀ ਸ਼ੁਰੂ ਕਰਤੀ ਪੁਲਿਸ ਪਾਰਟੀ ਨੇ ਆਪਣੇ ਸੈਲਫ ਡਿਫੈਂਸ ਚ ਕੁਝ ਗੋਲੀਆਂ ਚਲਾਈਆਂ ਜਿਨ੍ਹਾਂ ਵਿੱਚੋਂ ਇੱਕ ਗੋਲੀ ਇਹਦੇ ਇਹਦੀ ਲਾਤੇ ਲੱਗੀ ਹੈ ਇਹਨੂੰ ਆਪਾਂ ਹਸਪੀਟਲ ਭੇਜ ਦਿੱਤਾ ਹੈ ਅਤੇ ਬਾਕੀ ਦੀ ਤਫਤੀਸ਼ ਚੱਲ ਰਹੀ ਹੈ ਗੁਰਗਾ ਦੇ ਦਾ ਬੈਕਗ੍ਰਾਉਂਡ ਸ੍ਰਿੰਦਰ ਦਾ ਬੈਕਗ੍ਰਾਉਂਡ ਉਹਦੇ ਤੇ ਪਹਿਲੇ ਵੀ ਇੱਕ ਪਰਚਾ ਹੋ ਰੱਖਿਆ ਹੈ ਪਰ ਜਿਹੜੀ ਬਾਕੀ ਤਿੰਨ ਵਾਰਦਾਤਾ ਸੀ ਉਹ ਵੀ ਆਪਾਂ ਚੈੱਕ ਕਰ ਰਹੇ ਹਾਂ। ਇਹ ਇਕੱਲਾ ਸੀ ਸਰ ਨਾਲ ਕੋਈ ਐਸੋਸੀਏਟ ਹੈਗਾ ਸੀ। ਕਿਧੇ ਤੇ ਸੀ ਇਹ? ਇਹ ਇਕੱਲਾ ਹੀ ਆ ਰਿਹਾ ਸੀ। ਕਿਧਰ ਤੱਕ ਸੀ? ਮੋਟਰਸਾਈਕਲ ਤੇ ਤੋਂ। ਕੋਈ ਵੈਪਨ ਰਿਕਵਰ ਹੋਇਆ ਕੁਝ? ਜੀ ਹਾਂ ਵੈਪਨ ਵੀ ਰਿਕਵਰ ਹੋਇਆ ਪਿਸਟੋਲ ਵੀ ਰਿਕਵਰ ਹੋਇਆ। ਸਰ ਇੰਡੀਅਨ ਮੇਡ ਹੈ ਜਾਂ ਕੁਝ ਗਲੋਕਾਈਲ ਮੋਡਲ? ਇੰਡੀਅਨ ਮੇਡ। ਕਿੰਨੇ ਆਨ ਫਾਇਰਿੰਗ ਹੋਈ? ਸਰ ਇਹਨੇ ਕਿੰਨੇ ਚਲਾਏ ਹੋਣਗੇ? ਇਹਨੇ ਲਗਭਗ 3-4 3-4 ਫਾਇਰ ਕੀਤੀ ਹੈ। ਕੋਈ ਆਪਣੇ ਪੁਲਿਸ ਮੁਲਾਜ਼ਮ ਤੋਂ ਕੋਈ ਇੰਜਰੀ ਨਹੀਂ ਹੋਈ? ਨਹੀਂ ਕਿਸੇ ਨੂੰ ਕੋਈ ਇੰਜਰੀ ਨਹੀਂ ਹੋਈ। ਠੀਕ।